ਸਾਹਿਬ ਦਾ ਫੋਨ ਆ ਗਿਆ। ਹੈਲੋ, ਜੈ ਹਿੰਦ ਸਰ।
ਟਾਈਮ ਸਰ।
ਹਾਂਜੀ ਹਾਂਜੀ ਸਰ, ਬਖਸ਼ੀ ਸਰ। ਸਰ ਅੱਜ ਸ਼ਾਮ ਤੱਕ ਜੀ ਉਹ ਤੁਹਾਡੇ ਕੋਲੇ ਹੋਊਗਾ ਜੀ। ਹਾਂਜੀ ਹਾਂਜੀ ਸਰ, ਜੈ ਹਿੰਦ ਸਰ। ਯਾਰ ਜੰਟੇ ਯਾਰ, ਬਖਸ਼ੀ ਨੇ ਬੜਾ ਲਹੂ ਪੀਤਾ, ਇਹਦਾ ਪੱਕੜ ਕੇ ਹੱਲ ਯਾਰ।
ਬਾਈ ਇਹ ਫੜ ਕੇ ਲਿਆਉਂਦੇ ਆਪਾਂ ਫਿਰ।
ਆ ਸ਼ਾਮ ਤੋਂ ਪਹਿਲਾਂ ਪਹਿਲਾਂ ਆਪਾਂ ਸਭ ਦੇਣਾ।
ਹਾਂ ਹਾਂ ਹਾਂ, ਆਈਂ ਚੱਲਦੇ ਆ ਫਿਰ, ਉਹ ਆਈ ਫੜਿਆ ਜਾਣਾ ਉਹ ਆਪਣੇ ਤੋਂ।
ਆਪਾਂ ਸਿਵਲ ਕੱਪੜੇ 'ਚ ਚੱਲਦੇ ਆ ਨਾ, ਜੇ ਪੁਲਿਸ 'ਚ ਗਏ ਤਾਂ ਵੇਖ ਕੇ ਭਾਜੂ ਆਪਾਂ ਨੂੰ, ਹਨਾ?
ਸਿਵਲ ਸਿਵਲ ਉਹਨਾਂ ਨੇ ਭੱਜੂਗਾ।
ਚੱਲ ਆ ਫਿਰ ਚੱਲੀਏ ਚਲੀਏ।
ਚਲੋ ਚੱਲ ਗਏ।
ਹਾਂ ਬਖਸ਼ੀ, ਕਿਵੇਂ ਕੰਮ ਕਾਰ?
ਵਧੀਆ ਵਧੀਆ
ਹੋਰ ਫਿਰ?
ਵਧੀਆ, ਕੰਮ ਨੂੰ ਚੱਕੀ ਆਉਣੇ ਆ।
ਠੀਕ ਹੈ।
ਹੁਣ ਕਿਹੜਾ ਕਿਸੇ ਦਾ ਡਰ ਹੈ?
ਠੀਕ ਹੈ, ਠੀਕ। ਨੱਪੀ ਰੱਖੋ ਕੰਮ ਫਿਰ।
ਨਾ ਨਾ, ਨੱਪੀ ਆਉਣਾ, ਨੱਪੀ ਆਉਣਾ, ਕੋਈ ਚੱਕਰ ਨਹੀਂ।
ਇਹਨਾਂ ਨੂੰ ਪੁੱਛ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਬਖਸ਼ੀ ਨਹੀਂ ਵੇਖਿਆ? ਬਖਸ਼ੀ
ਬਾਕੀ ਯਾਰ ਆਪਣਾ ਨਾ ਸਾਨੂੰ ਪੁਲਿਸ 'ਚ ਲੜੀਂਦਾ ਉਹ, ਉਹ ਤੇ ਕੇਸ ਚੱਲਦੇ ਆ ਕਰੂ।
ਬਾਕੀ ਮੈਂ ਤੁਹਾਡੇ ਨਾਲ ਚੱਲਦਾ, ਭਾਲ ਲੈਨੇ ਬਈ, ਇੱਥੇ ਹੀ ਹੋਊਗਾ।
ਵੇਖਿਆ ਬਈ ਤੂੰ? ਆ ਯਾਰ ਬਾਈ ਬਣ ਕੇ ਭਲਾ ਸਾਡੇ
ਚੱਲ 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 ਚੱਲ।
ਆ ਆ ਆ।
ਨਾਲ। ਬਹੁਤ ਲੋੜੀ ਦਾ ਸਾਹਿਬ ਨੇ ਫੋਨ ਬਹੁਤ ਕਰਦਾ ਸਾਹਿਬ ਸਾਨੂੰ ਤਾਂ ਤੰਗ ਕੀਤਾ ਪਿਆ।
ਚਲੋ ਚਲੋ ਚਲੋ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਬਾਬਾ ਜੀ, ਬਖਸ਼ੀ ਨਹੀਂ ਵੇਖਿਆ ਇੱਥੇ?
ਬਾਕੀ ਤਾਂ ਨਹੀਂ ਵੇਖਿਆ ਤੁਸੀਂ?
ਵੇਖਿਆ ਤਾਂ ਹੈ, ਇੱਧਰ ਨੂੰ ਲੰਘਿਆ ਗਾਂਹ ਨੂੰ, ਅੱਗੇ ਲੰਘਿਆ ਗਾਂਹ ਨੂੰ, ਗਾਂਹ ਨੂੰ।
ਬਖਸ਼ੀ ਨੂੰ ਬਖਸ਼ਾ ਨਹੀਂ ਆਪਾਂ ਅੱਜ।
ਠੀਕ ਹੈ, ਠੀਕ ਹੈ।
ਹੋਰ ਬਾਈ ਕੀ ਹਾਲ ਆ?
ਵਧੀਆ ਜੀ, ਵਧੀਆ, ਚੜ੍ਹਦੀ ਕਲਾ ਜੀ, ਵਧੀਆ ਜੀ ਵਧੀਆ।
ਬਾਈ ਯਾਰ ਬਖਸ਼ੀ ਨਹੀਂ ਵੇਖਿਆ?
ਹੁਣੇ ਲੰਘਿਆ ਬਾਈ। ਹਾਂ ਹਾਂ, ਹੁਣੇ ਗਿਆ।
ਬਾਕੀ ਦਾ ਇੱਧਰ ਨੂੰ ਗਿਆ।
ਕਿੱਧਰ ਫੇਰ ਕੌਣ ਆਏ?
ਹਾਂ, ਹੁਣੇ ਲੰਘਿਆ ਹੀ ਆ।
ਆਈ ਨੰਗਾ ਬਾਕੀ।
ਹਾਂ ਹਾਂ।
ਖੜਿਆ ਖੁੜਿਆ ਤੇਰੇ ਘਰੇ?
ਨਹੀਂ।
ਯਾਰ ਭੈਣ ਚੋ ਬਹੁਤ ਲਹੂ ਪੀਤਾ ਯਾਰ ਇਹਨੇ ਯਾਰ।
ਨਹੀਂ ਨਹੀਂ, ਝਾੜੂਗਾ ਝਾੜੂਗਾ। ਭਾਲੇ ਨੇ, ਭਾਲੇ ਨੇ, ਭਾਲੇ।
ਠੀਕ ਹੈ ਮੁਲਾਜ਼ਮੋ। ਉਹ ਨਹੀਂ ਨਹੀਂ ਬਾਈ, ਉਹ ਯਾਰ ਜੰਟੇ,
ਕਿਉਂ?
ਨਹੀਂ ਨਹੀਂ, ਆਇਆ ਬਾਈ।
ਉਹ ਮੇਰੀ ਉਹ ਜੰਟੇ, ਆਪਾਂ ਯਾਰ ਤੜਕੇ ਦੇ ਤੁਰੇ ਫਿਰਦੇ ਆ, ਭੈਣ ਚੋ ਸੁਬਾਹ ਹੋ ਗਿਆ, ਪਰ ਤੜਕੇ ਦੇ ਤੁਰੇ ਫਿਰਦੇ ਆ, ਹੱਥ ਨੂੰ ਵੇਖ ਟਾਈਮ ਵੇਖ ਕਿੰਨਾ ਹੋ ਗਿਆ, ਸਰੀਰ ਤਾਂ ਭੈਣ ਨਾਲ ਬਣਿਆ ਪਿਆ ਜਮਾਂ ਮਿੱਟੀ।
ਆਇਆ ਉੱਥੇ ਬਹਿੰਦੇ ਆ।
ਓਏ ਕੋਈ ਨੀ ਬਾਈ, ਤੂੰ ਚਲੋ ਯਾਰ।
ਆਪਾਂ ਲਾਉਣੇ ਆ ਪੈਗ ਪੁੱਗ।
ਹੈਂ ਹੈਂ
ਉਹ ਤੂੰ ਬੈਠ ਯਾਰ, ਆਪਾਂ ਲਾਉਣੇ ਆ ਉਹ ਪੈਗ ਪੁੱਗ ਲਾਉਣੇ ਆ। ਜਾਂ ਤੂੰ ਵੀ ਥੱਕ ਗਿਆ ਯਾਰ ਬਾਈ, ਯਾਰ ਤੂੰ ਤਾਂ ਬੰਦਾ ਬਹੁਤ ਵਧੀਆ ਯਾਰ, ਅਸੀਂ ਤਾਂ ਹਨੇਰੇ 'ਚ ਹੀ ਤੁਰੇ ਫਿਰਦੇ ਰਹੇ ਆ, ਤੈਨੂੰ ਨਾਲ ਲੈ ਕੇ ਜਾ ਬਾਈ, ਤੇਰਾ ਬਹੁਤ ਬਹੁਤ ਯਾਰ ਸ਼ੁਕਰ ਯਾਰ।
ਚਲੋ। ਨਹੀਂ ਨਹੀਂ, ਕੋਈ ਗੱਲ ਨਹੀਂ ਬਾਈ, ਇਹ ਕੰਮਾਂ 'ਚ ਇਹੀ ਬੰਦੇ ਸਾਥ ਸਾਥ ਦੀ ਲੋੜ ਹੈ ਬਾਈ।
ਬਾਈ ਬਾਈ ਤੂੰ ਸਾਡੇ ਨਾਲ ਸਾਰੀ ਦਿਹਾੜੀ ਰਿਹਾ ਯਾਰ, ਗੱਲ ਨਹੀਂ ਤੂੰ ਬਣਿਆ ਫਿਰ ਅੱਜ।
ਨਹੀਂ ਨਹੀਂ, ਕੋਈ ਗੱਲ
ਲਿਆ ਜੰਟਾ ਦੇ ਗਰੀਆਂ ਯਾਰ।
ਲੈ ਪੁੱਛਾ ਹੋ ਯਾਰ ਗੱਲਾਂ।
ਯਾਰ ਸਾਲੇ ਬਖਸ਼ੀ ਨੇ ਨਾ ਭੈਣ ਚੋਦ ਨੂੰ ਬਖਸ਼ਣਾ ਨੀ ਜਿੱਦੇ ਫੜਿਆ ਗਿਆ ਉਹ ਸਾਹਿਬ ਦਾ ਮਤਲਬ ਫੋਨ ਕੀ ਜਵਾਬ ਦੇਵਾਂਗੇ ਯਾਰ?
ਮੈਂ ਬਾਈ ਜਵਾਬ ਤਾਂ ਹੁਣ ਆਪਾਂ ਨੂੰ ਆਹ ਹਾਲ ਤਾਂ ਕਰਨਾ ਹੀ ਪੈਣਾ ਕੋਈ ਨਾ ਕੋਈ ਯਾਰ।
ਇਹਦਾ ਵਿਚਾਰਾ ਭਲਾ ਮਾਨਸ ਟੱਕਰ ਗਿਆ, ਨਹੀਂ ਇਹਦਾ ਬਸ ਯਾਰ ਆਪਾਂ ਨੂੰ ਉਹੀ ਉਲਝ ਜਾਣਾ, ਆਪਾਂ ਨੂੰ ਤਾਂ ਕਿਸੇ ਨੇ ਦੱਸਣਾ ਵੀ ਨਹੀਂ ਸੀਗਾ।
ਹੋਰ ਇਹਨੇ ਹੋਰ ਆਪਣੇ ਨਾਲ ਸਾਰੀ ਦਿਹਾੜੀ ਤੁਰਿਆ ਫਿਰ ਮਦਦ ਵੀ ਕੀਤੀ ਬੰਦੇ ਨੇ ਯਾਰ, ਫੁੱਲ ਯਾਰ ਹੱਕ ਆ ਇਹਦਾ ਯਾਰ, ਅੱਜ ਤੰਗ ਉਹਦੇ ਦੀ ਸੇਵਾ ਕਰਨ ਲੱਗਿਆ ਵਾਂ।
ਆਏ ਕਿਉਂ ਜੀ ਮੁਲਾਜ਼ਮ ਆਪਾਂ?
ਯਾਰ ਅਸੀਂ ਤਾਂ ਬਖਸ਼ੀ ਭਾਲਦੇ ਫਿਰਦੇ ਆ, ਤੂੰ ਨਾਲ ਦਾ ਤੁਰਿਆ ਫਿਰਦਾ ਰਿਹਾ ਸਾਡੇ, ਤੜਕੇ ਦਾ ਹੀ ਬਖਸ਼ੀ ਭਾਲੀ ਜਾਂਦੇ ਆ, ਸਾਰੀ ਦਿਹਾੜੀ ਤੂੰ ਨਾਲ ਤੁਰਿਆ ਫਿਰਦਾ ਸਾਡੇ।
ਬਾਕੀ ਬਾਕੀ ਦਾ ਕਰੀ।
ਕੌਣ?
ਬਖਸ਼ੀ
ਤੇ ਬਾਕੀ ਤਾਂ ਬਾਈ ਮੈਂ ਹੀ ਆ।
ਖੜ ਤੇਰੀ ਭੈਣ ਨੂੰ ਬੜਾ।